ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਵਾਰਡ ਨੰਬਰ 49 ਦੁੱਨੇਕੇ ਮੋਗਾ ਸ਼ਹਿਰ ਦੇ ਵਿੱਚ ਆ। 20 ਫੁੱਟ ਚੌੜੀ ਜਿਹੜੀ ਆ ਇਹ ਗਲੀ ਆ, ਇੰਟਰਲੋਕ ਲੱਗੀ ਹੋਈ ਆ, ਸੀਵਰ ਪਿਆ ਹੋਇਆ। ਆਸੇ-ਪਾਸੇ ਦੇ ਘਰ ਤੁਸੀਂ ਦੇਖ ਸਕਦੇ ਹੋ, ਸੋਹਣੀਆਂ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ। ਸੋ 5 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਸੜਕ ਨਾਲੋਂ ਕਾਫੀ ਉੱਚਾ ਵੀ ਆ। ਤੁਸੀਂ ਦੇਖ ਸਕਦੇ ਹੋ ਬਾਹਰ ਤੋਂ ਇਸ ਕੋਠੀ ਦਾ ਜਿਹੜਾ ਫਰੰਟ। ਔਰ ਚਲੋ ਆਪਾਂ ਦੇਖਦੇ ਹਾਂ ਇਸ ਘਰ ਨੂੰ, ਪਰ ਉਸ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਬਾਈ ਜੀ ਜਰੂਰ ਕਰ ਦਿਓ, ਕਿਉਂਕਿ ਕੋਈ ਖਰਚਾ ਨਹੀਂ ਆਉਂਦਾ। ਸੋ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ, ਇੱਕ ਦੂਜੇ ਭੈਣ ਭਰਾ ਦੇ ਕੋਲੇ ਜਿਹੜੀ ਆ ਉਹ ਵੀਡੀਓ ਜਾਂਦੀ ਹੈ। ਤੇ ਪੋਰਚ ਦੀ ਗੱਲ ਕਰੀਏ ਤਾਂ ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ, ਵੱਡੀ ਗੱਡੀ ਆਰਾਮਦਾਰੀ ਨਾਲ ਲੱਗਦੀ ਹੈ। ਪੋਰਚ ਦੇ ਵਿੱਚ ਦੀ ਪੌੜੀਆਂ ਚੜ੍ਹੀਆਂ ਆਪਾਂ ਦੇਖ ਰਹੇ ਹਾਂ। ਸੋ 5 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਲੈਂਟਰ ਪਾਇਆ ਹੋਇਆ। 10 ਕੁ ਸਾਲ, 9-10 ਸਾਲ ਜਿਹੜਾ ਹੋ ਗਿਆ ਇਸ ਘਰ ਬਣੇ ਨੂੰ। ਸਾਹਮਣੇ ਫਰੰਟ ਤੇ ਆਪਾਂ ਕਿਚਨ ਦੇਖੀ ਆ ਤੇ ਇਹ ਆਪਾਂ ਇਸ ਘਰ ਦਾ ਜਿਹੜਾ ਫਸਟ ਬੈੱਡਰੂਮ ਆ ਦੇਖਦੇ ਆ। ਸੋ ਆਪਾਂ ਪਹਿਲਾਂ ਵੀ ਗੱਲ ਕੀਤੀ, ਸੀਮੈਂਟ ਦਾ ਜਿਹੜਾ ਫਰਸ਼ ਹੈਗਾ, ਲੈਂਟਰ ਪਾਇਆ ਹੋਇਆ। ਇੱਕ ਬਹੁਤ ਹੀ ਘੱਟ ਬਜਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹ ਘਰ ਹੈਗਾ। ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 15 ਲੱਖ ਰੁਪਈਆ ਇਸ ਘਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਇਸ ਘਰ ਦੀ ਡਿਮਾਂਡ ਜਿਹੜੀ ਆ 15 ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਇਸ ਘਰ ਦੇ ਵਿੱਚ ਤਿੰਨ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਸੋ ਇਹ ਮਾਸਟਰ ਬੈੱਡਰੂਮ ਆ, ਨਾਲ ਇਹਦੇ ਜਿਹੜਾ ਸਟੋਰ ਦਿੱਤਾ ਹੋਇਆ, ਦਿਖਾਵਾਂਗੇ ਤੁਹਾਨੂੰ ਉਹ ਵੀ। ਸੋ ਇਹ ਹੈਗਾ ਜੀ ਸਟੋਰ, ਉੱਤੇ ਜਾਲ ਵੀ ਛੱਡਿਆ ਹੋਇਆ ਵੈਂਟੀਲੇਸ਼ਨ ਵਾਸਤੇ। ਸੋ ਕੁੱਲ ਮਿਲਾ ਕੇ ਇਸ ਬਜਟ ਦੇ ਵਿੱਚ ਇਹ ਘਰ ਬਹੁਤ ਵਧੀਆ, ਕਿਉਂਕਿ 14-15 ਲੱਖ ਦੇ ਵਿੱਚ ਆਪਾਂ ਨੂੰ ਵੀ ਪਤਾ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਜਿਹੜਾ 14-15 ਲੱਖ ਦੇ ਵਿੱਚ ਘਰ ਮਿਲਣਾ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਔਖਾ ਹੈਗਾ। ਸੋ ਸੋਹਣਾ ਬਣਿਆ ਹੋਇਆ ਘਰ, ਰੇਟ ਵੀ ਜਾਇਜ਼ ਆ, 15 ਲੱਖ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਘਰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਜਿਹੜਾ ਤੁਸੀਂ ਖਰੀਦ ਵੀ ਸਕਦੇ ਹੋ। ਤੇ ਇੱਕ ਝਲਕ ਆਪਾਂ ਛੱਤ ਤੇ ਚੜ੍ਹ ਕੇ ਆਸੇ-ਪਾਸੇ ਤੁਹਾਨੂੰ ਦਿਖਾਵਾਂਗੇ, ਕਿਉਂਕਿ baba property ਚੈਨਲ ਕੋਸ਼ਿਸ਼ ਕਰਦੇ ਹੁੰਦੇ ਆ ਕਿ ਆਸੇ-ਪਾਸੇ ਘਰ ਦੀ ਜਿਹੜੀ ਆ ਉਹ ਲੋਕੇਸ਼ਨ ਵੀ ਦੱਸੀ ਜਾਵੇ। ਬਾਕੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਜ਼ਰੂਰ ਕਮੈਂਟਾਂ ਰਾਹੀਂ ਸਾਂਝੀ ਕਰਿਆ ਕਰੋ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਫ੍ਰੀ ਆਫ ਕੋਸਟ ਆ। ਸੋ ਆਸੇ-ਪਾਸੇ ਦਾ ਏਰੀਆ ਵੀ ਆਪਾਂ ਦੇਖਿਆ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।